ਵੀਡੀਓ ਧਿਆਨ ਦੇ ਨਾਲ ਸੁਣਨਾ, ਤੁਹਾਨੂੰ ਇੱਕ ਵੱਡੀ ਖਬਰ ਸੁਣਾਉਣੇ ਆ। ਇੱਕ ਤਾਂ ਖਬਰ ਜੁੜੀ ਅੱਜ ਭਗਵੰਤ ਮਾਨ ਨੇ ਜਿਹੜਾ ਕਿ ਲੱਖੇ ਸਿਧਾਣੇ ਤੇ ਹੋਰ ਸਿੱਖ ਜਥੇਬੰਦੀਆਂ ਬਾਰੇ, ਮਾਫ ਕਰਨਾ, ਕਿਸਾਨ ਯੂਨੀਅਨ ਬਾਰੇ, ਕਿਸਾਨ ਜਥੇਬੰਦੀਆਂ ਬਾਰੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਣੇ ਆ। ਤੇ ਦੂਸਰਾ ਕਿ ਜਿਹੜਾ ਭਾਰਤ ਪਾਕਿਸਤਾਨ ਵਿਚਾਲੇ ਜਿਹੜੀ ਜੰਗ ਆ, ਉਹ ਚਾਹੇ ਖਤਮ ਹੋ ਚੁੱਕੀ ਆ, ਜਿੱਥੇ ਇੱਕ ਮੀਡੀਆ ਦਾ ਹਿੱਸਾ ਅੱਗ ਉਗਲਦਾ ਸੀ, ਜ਼ਹਿਰ ਉਗਲਦਾ ਸੀ, ਤੇ ਉੱਥੇ ਇਸ ਭਾਰਤ ਦੇ ਵਿੱਚ ਵੀ ਇਹੋ ਜਿਹੇ ਲੋਕ ਬੈਠੇ ਆ ਜਿਹੜੇ ਕਿ ਅਜੇ ਵੀ ਅੱਗ ਉਗਲ ਰਹੇ ਆ। ਅੱਜ ਵੀ ਉਹ ਸ਼ਾਂਤੀ ਨਹੀਂ ਚਾਹੁੰਦੇ, ਅੱਜ ਵੀ ਉਹ ਚਾਹੁੰਦੇ ਆ ਕਿ ਬਰਬਾਦੀ ਹੋਵੇ, ਅੱਜ ਵੀ ਉਹ ਚਾਹੁੰਦੇ ਆ ਕਿ ਨੁਕਸਾਨ ਹੋਵੇ, ਅੱਜ ਵੀ ਇਹੋ ਜਿਹੇ ਬਿਆਨ ਦਿੰਦੇ ਆ ਮੀਡੀਆ ਦੇ ਸਾਹਮਣੇ। ਸਰਕਾਰ ਨੂੰ ਉਹਨਾਂ ਦੇ ਉੱਪਰ ਜਿਹੜਾ ਐਕਸ਼ਨ ਲੈਣਾ ਚਾਹੀਦਾ ਗਾ। ਬਹੁਤੇ ਸਾਰੇ ਬੰਦੇ ਨੇ ਇਹੋ ਜਿਹੇ ਜਿਹੜੇ ਕਿ ਇੱਕ ਹਿੱਸਾ ਮੀਡੀਆ ਦਾ ਉਹ ਆ ਜਿਹੜਾ ਅੱਗ ਲਾਊ। ਇਹੋ ਜਿਹੇ ਲੋਕਾਂ ਨੂੰ ਜਿਹੜਾ ਬਿਆਨ ਅਜੇ ਵੀ ਦਵਾ ਰਿਹਾ, ਭੜਕਾ ਰਿਹਾ, ਉਹ ਤੋਂ ਵੀ ਜਿਹੜਾ ਸੁਚੇਤ ਰਹਿਣ ਦੀ ਲੋੜ ਆ। ਪਹਿਲਾਂ ਤੁਹਾਨੂੰ ਮੈਂ ਉਸ ਮੀਡੀਆ ਦਾ, ਵੈਸੇ ਤਾਂ ਕਈ ਵੀਡੀਓ ਨੇ, ਤੁਹਾਨੂੰ ਮੈਂ ਇੱਕ ਵੀਡੀਓ ਸੁਣਾ ਦਿੰਦਾ ਉਹਨਾਂ ਵਿੱਚੋਂ, ਬਾਕੀ ਤੁਹਾਨੂੰ ਦੂਜੀ ਵੀਡੀਓ ਮੈਂ ਅੱਗੇ ਸਾਂਝੀਆਂ ਕਰਾਂਗਾ ਤੇ ਭਗਵੰਤ ਮਾਨ ਦਾ ਬਿਆਨ ਵੀ ਸੁਣਾਉਂਗਾ ਕਿ ਉਹਨਾਂ ਨੇ ਪਾਣੀਆਂ ਦੇ ਮੁੱਦੇ ਉੱਤੇ ਕਿਵੇਂ ਜਿਹੜਾ ਕਿਸਾਨ ਯੂਨੀਅਨ ਨੂੰ ਘੇਰਿਆ ਤੇ ਲੱਖੇ ਸਿਧਾਣੇ ਬਾਰੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਣੇ ਆ। ਉਸ ਤੋਂ ਪਹਿਲਾਂ ਤੁਹਾਨੂੰ
ਜਿਹੜੀਆਂ ਪਾਕਿਸਤਾਨ ਮਿਜ਼ਾਈਲਾਂ ਛੱਡ ਰਿਹਾ ਐਡੇ ਐਡੇ, ਏਦੂੰ ਵੱਡੇ ਤਾਂ ਸਾਡੇ ਜਵਾਕ ਪਟਾਕੇ ਚਲਾਉਂਦੇ ਆ। ਉਹਨਾਂ ਨੂੰ ਕਹਿ ਦਿਓ ਪਾਕਿਸਤਾਨ ਵਾਲਿਆਂ ਨੂੰ, ਜੇ ਸਾਡੇ ਵਾਲੇ ਫੌਜੀਆਂ ਨੇ, ਬੱਬਰ ਸ਼ੇਰਾਂ ਨੇ ਪਟਾਕੇ ਚਲਾਣੇ ਸ਼ੁਰੂ ਕਰਤੇ ਨਾ, ਤੇ ਪਾਕਿਸਤਾਨ ਦੀ ਤਾਂ ਹੱਡੀਆਂ ਤੱਕ ਹੀ ਸੁਆਹ ਵੀ ਨਹੀਂ ਮਿਲਣੀ ਉਹਨਾਂ ਦੀ। ਤੇ ਜਾਨ ਕੁੱਤੇ ਦੀ ਆਦਤ ਹੁੰਦੀ ਹੈ ਨਾ, ਵੀ ਉਹ ਭੌਂਕੀ ਜਾਊਗਾ ਤੇ ਆਪਾਂ ਡੰਡਾ ਮਾਰਾਂਗੇ, ਚੁੱਪ ਕਰ ਜਾਊਗਾ, ਉਹ ਫੇਰ ਭੌਂਕਣਾ ਸ਼ੁਰੂ ਕਰ ਦਊਗਾ। ਇਹ ਕੁੱਤੇ ਵਾਲਾ ਹਾਲ ਹੈ ਇਹਨਾਂ ਦਾ। ਇਹ ਨਾ ਭੌਂਕੀ ਜਾਣਾ, ਪੰਗੇ ਲਈ ਜਾਣੇ ਇਹਨਾਂ ਨੇ ਤਾਂ।
ਕਰਜ਼ਾ ਲੈਣ ਦੀ।
ਆਹ ਦੇਖ ਲਓ, ਤੁਹਾਨੂੰ ਹੁਣ ਇਹਦੇ ਬਿਆਨ ਦੇਖ ਲਓ, ਹੁਣ ਇਹਦੇ ਜਿਹੜੇ ਸ਼ਬਦ ਨੇ, ਮੈਂ ਮਾਫ ਕਰਨਾ ਇਹ ਤੁਹਾਨੂੰ, ਮੈਂ ਜਿਹੜੇ ਕਿ ਇਹਦੇ ਸ਼ਬਦ ਕੁਝ ਸੁਣਾ ਬੈਠਾ, ਮਾਫੀ ਚਾਹੁੰਦਾ ਉਹਦੇ ਵਾਸਤੇ। ਤੇ ਜਿਸ ਤਰ੍ਹਾਂ ਕਿ ਕਿਸੇ ਵੀ ਦੇਸ਼ ਵਾਸਤੇ ਆਪਾਂ ਇਹੋ ਜਿਹੇ ਸ਼ਬਦ ਨਹੀਂ ਵਰਤਣੇ ਚਾਹੀਦੇ। ਜਿਸ ਤਰ੍ਹਾਂ ਇਹ ਲੋਕ ਨੇ ਬਕਵਾਸ ਕਰਦੇ ਨੇ, ਆਪ ਤਾਂ ਇਹਨਾਂ ਲੋਕਾਂ ਨੇ ਲੁਕ ਜਾਣਾ ਗਾ, ਪੁੱਤ ਮਰਨੇ ਆ ਮਾਵਾਂ ਦੇ, ਪੁੱਤ ਮਰਨੇ ਆ ਫੌਜੀ ਵੀਰ, ਨੁਕਸਾਨ ਹੋਣਾ ਪੰਜਾਬ ਦਾ। ਇਹ ਲੋਕ ਉਹ ਲੋਕ ਨੇ ਜਿਨ੍ਹਾਂ ਦੇ ਅੰਦਰ ਇਹੋ ਜਿਹਾ ਇੱਕ ਜ਼ਹਿਰ ਭਰਿਆ ਹੋਇਆ ਗਾ। ਇਹ ਉਹ ਕਈ ਜਿਹੜੀ ਸ਼ਿਵ ਸੈਨਾ ਬਣਾਈ ਬੈਠੇ ਆ ਜਾਂ ਇੱਕ ਦੂਜੇ ਤੀਜੇ ਜਾਂ RSS ਦੇ ਲੋਕ ਹੱਥਕੰਡੇ ਚੜ੍ਹੇ ਹੋਏ ਆ, ਜਿਹੜੇ ਇਹੋ ਜਿਹੇ ਬਿਆਨ ਦਿੰਦੇ ਆ। ਇਹ ਲੋਕ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਸ਼ਾਂਤੀ ਹੋਵੇ। ਇਹ ਲੋਕ ਹਮੇਸ਼ਾ ਅੱਗ ਲਾ ਕੇ ਜਿਹੜਾ ਡੱਬੂ ਕੰਧ ਵਾਲੀ ਗੱਲ ਆ। ਤੇ ਇਹ ਬਿਆਨ ਦੇਣੇ ਬੜੇ ਸੌਖੇ ਹੁੰਦੇ ਆ, ਮਾਈਕ ਦੇ ਮੂਹਰੇ ਕਰਨਾ, ਇਹਨੂੰ ਪੁੱਛਣਾ ਹੋਵੇ ਵੀ ਸਾਡੇ ਆ ਜਵਾਕ ਦੀਵਾਲੀ ਵੇਲੇ ਪਟਾਕੇ ਚਲਾ ਦਿੰਦੇ ਆ, ਤੇ ਉੱਥੇ ਜਾ ਕੇ ਦੇਖ ਨਾ ਬਾਰਡਰਾਂ ਤੇ, ਇਹਨੂੰ ਮਾੜਾ ਜਿਹਾ ਭੇਜੋ ਉੱਧਰ, ਫਿਰ ਪਤਾ ਲੱਗੂਗਾ। ਸੌਖਾ ਹੁੰਦਾ ਐਵੇਂ ਲੋਕਾਂ ਦੇ ਪੁੱਤਾਂ ਨੂੰ ਐਵੇਂ ਭੜਕਾ ਦੇਣਾ ਜੀ, ਅਸੀਂ ਐਂ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ। ਕਿਸੇ ਤੇ ਚੂੜੀਆਂ ਨਹੀਂ ਪਾਈਆਂ ਹੁੰਦੀਆਂ। ਮੈਂ ਤੁਹਾਨੂੰ ਸਾਫ਼ ਸ਼ਬਦਾਂ ਦੇ ਵਿੱਚ ਕਹਾਂ ਕਿ ਠੀਕ ਆ ਕਿ ਭਾਈ ਜਿੱਥੇ ਉਹ ਗਲਤ ਆ, ਜਿੱਥੇ ਬੰਦਾ ਗਲਤ ਆ ਉਹਨੂੰ ਗਲਤ ਕਹੋ। ਠੀਕ ਆ ਕਿ ਭਾਈ ਤੁਸੀਂ ਮੰਗ ਕਰੋ, ਜਿਨ੍ਹਾਂ ਲੋਕਾਂ ਨੇ ਬੇਦੋਸ਼ ਲੋਕ ਮਾਰਦੇ ਆ ਉਹਨਾਂ ਨੂੰ ਫੜੋ, ਉਹਨਾਂ ਤੇ ਕਾਰਵਾਈ ਕਰੋ। ਗਲਤ ਆ ਇੱਥੋਂ ਤੱਕ ਆ। ਇਹ ਕੀ ਹੈ ਕਿ ਅਸੀਂ ਫਲਾਣੇ ਕਿਸੇ ਦੇਸ਼ ਨੂੰ ਗਾਲਾਂ ਕੱਢਣੀਆਂ, ਕਿੱਥੋਂ ਦਾ ਸਾਡਾ ਇਹ ਨੈਤਿਕ ਅਸੀਂ ਸਮਝਦੇ ਆਪਣੇ ਆਪ ਨੂੰ? ਤੇ ਇਹੋ ਜਿਹੇ ਲੋਕ ਨੇ ਜਿਹੜੇ, ਇਹਨਾਂ ਤੋਂ ਜਿਹੜਾ ਸੁਚੇਤ ਹੋਣ ਦੀ ਜ਼ਰੂਰਤ ਆ। ਦੂਸਰੀ ਖਬਰ ਜੁੜੀ ਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਕਿਸਾਨ ਜਥੇਬੰਦੀਆਂ ਨੂੰ ਪਾਣੀਆਂ ਦੇ ਮੁੱਦੇ ਉੱਤੇ ਘੇਰਿਆ ਤੇ ਨਾਲ ਹੀ ਉੱਥੇ ਬੇਸ਼ੱਕ ਲੱਖੇ ਸਿਧਾਣੇ ਨੇ ਨਾਂ ਨਹੀਂ ਲਿਆ ਤੇ ਤੁਹਾਨੂੰ ਵੀਡੀਓ ਸੁਣਾਉਣੇ ਆ। ਤੇ ਕਹਿੰਦਾ ਜਿਹੜੇ ਬੁੱਢੇ ਦਰਿਆ ਦੇ ਨਾਲੇ ਤੇ ਜਿਹੜਾ ਰੌਲਾ ਪਾਉਂਦੇ ਸੀ, ਅੱਜ ਉਹ ਕਿਤੇ ਨਹੀਂ ਦਿਸ ਰਹੇ। ਅੱਜ ਪਾਣੀ ਤੁਹਾਡੀਆਂ ਜ਼ਮੀਨਾਂ ਨੂੰ ਜਾਂਦਾ ਗਾ। ਅੱਜ ਕਿਸਾਨ ਯੂਨੀਅਨ ਦਾ ਕਹਿੰਦਾ ਇੱਕ ਬਿਆਨ ਕੱਢ ਕੇ ਦਿਖਾ ਦਿਓ, ਕਹਿੰਦਾ ਇਹ ਪਾਣੀ ਤੁਹਾਡੇ ਵਾਸਤੇ ਹੀ ਆ। ਤੇ ਅੱਗੇ ਕੀ ਕਿਹਾ, ਉਹ ਤੁਹਾਨੂੰ ਗੱਲਬਾਤ ਸੁਣਾਉਣੇ ਸਾਰੀ।
ਹੁਣ ਪੁੱਛੋ ਆ ਕਿੱਥੇ ਨੇ ਕਿਸਾਨ ਯੂਨੀਅਨ? ਇੱਕ ਬਿਆਨ ਵੀ ਦਿੱਤਾ, ਇੱਕ ਬਿਆਨ ਵੀ ਹਾਂ ਯਾਰ, ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ ਨਾ। ਇੱਕ ਬਿਆਨ ਦਿਖਾ ਦਿਓ ਜੀ। ਕੋਈ ਨਹੀਂ, ਲੜ ਲਾਂਗੇ, ਇਕੱਲੇ ਲੜ ਲਾਂਗੇ। ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ, ਇਕੱਲੇ ਧਰਨੇ ਹੀ ਲਾਉਣੇ, ਇਕੱਲੇ ਹਾਈਵੇ ਰੋਕਣੇ। ਆਓ ਫਿਰ ਇੱਥੇ, ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ, ਕੋਈ ਜ਼ਰੂਰਤ ਨਹੀਂ। ਪਰ ਕੱਲ੍ਹ ਨੂੰ ਸਾਡੇ ਕੋਲ ਨਾ ਆਉਣ ਹੋਵੇ ਇਸ ਗੱਲ ਦੀ ਮੰਗ ਕਰਨ। ਹੋਰ ਪਾਣੀ ਕਿਹਦਾ ਬਚਾ ਰਹੇ? ਖੇਤਾਂ ਦੇ ਬਚਾ ਰਹੇ ਆ। ਪਤਾ ਨਹੀਂ ਕਿੱਥੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰਾਖੇ ਜਗ੍ਹਾ ਜਗ੍ਹਾ ਧਰਨੇ ਦਿੰਦੇ ਹੁੰਦੇ ਸੀ, ਪਾਣੀਆਂ ਦੇ ਰਾਖੇ ਅਸੀਂ। ਕਦੇ ਬੁੱਢੇ ਨਾਲੇ ਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਿੱਥੇ ਨੇ ਉਹ? ਕੋਈ ਉਹਨਾਂ ਚੋਂ ਮਿਲਿਆ ਕੋਈ ਤੁਹਾਨੂੰ? ਬਸ ਬਸ, ਉਹ ਤਾਂ ਆਪਦਾ ਚਲਾਉਂਦੇ ਆ ਦੁਕਾਨਾਂ, ਬਸ ਉਹੀ ਚੱਲਦਾ। ਉਹਨਾਂ ਦਾ ਵੀ ਵਿਰੋਧ ਹੋਊਗਾ, ਪਬਲਿਕ ਕਰੂਗੀ, ਮੈਂ ਨਹੀਂ ਕਹਿੰਦਾ। ਉਹ ਲੋਕਾਂ ਨੂੰ ਪਤਾ ਲੱਗ ਜਾਊ ਕੌਣ ਕਿੱਥੇ ਖੜਾ। ਉਹ ਇੱਥੇ ਏਸੀ ਨਹੀਂ ਹੈਗੇ ਨਾ, ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ, ਤੇ ਇੱਥੇ ਆਉਣਾ ਮੁਸ਼ਕਿਲ ਹੈ, ਤਾਂ ਬਹੁਤ ਗਰਮੀ।
ਇਹ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਬਿਆਨ ਆ, ਤੁਹਾਨੂੰ ਸੁਣਾ ਦਿੱਤਾ। ਇਹਦੇ ਵਿੱਚ ਕਿਹਾ ਕਿ ਪੰਜਾਬ ਦੇ ਰਾਖੇ ਜਿਹੜੇ ਬੁੱਢੇ ਨਾਲੇ ਦੇ ਉੱਤੇ ਜਿਹੜਾ ਰੌਲਾ ਪਾਉਂਦੇ ਸੀ, ਉਹ ਅੱਜ ਕਿੱਥੇ ਆ? ਕਿਸਾਨ ਯੂਨੀਅਨ ਨੂੰ ਵੀ ਜਿਹੜਾ ਘੇਰਿਆ ਗਿਆ ਕਿ ਟਰਾਲੀਆਂ ਦੇ ਵਿੱਚ ਏਸੀ ਹੈ ਨਹੀਂ, ਇਸ ਕਰਕੇ ਉਹ ਕਿਸਾਨ ਜਥੇਬੰਦੀਆਂ ਇੱਥੇ ਆਈਆਂ ਨਹੀਂ। ਤੇ ਪਾਣੀ ਕਹਿੰਦਾ ਅਸੀਂ ਤੁਹਾਡੇ ਬਚਾ ਰਹੇ ਹਾਂ। ਮਾਨ ਸਾਹਿਬ, ਤੁਹਾਡੀ ਇਹ ਡਿਊਟੀ ਆ, ਇਹ ਕਿਸੇ ਦੇ ਤੁਸੀਂ ਇਹ ਨਾ ਕਹੋ ਕਿ ਅਸੀਂ ਬਚਾ ਰਹੇ ਹਾਂ। ਤੁਹਾਨੂੰ ਜਿਹੜਾ ਮੁੱਖ ਮੰਤਰੀ ਬਣਾਇਆ ਪੰਜਾਬ ਨੇ, ਇਹ ਜ਼ਿੰਮੇਵਾਰੀ ਤੁਹਾਡੀ ਆ। ਪਾਣੀ ਰੋਕਣਾ, ਪੰਜਾਬ ਨੂੰ ਲੀਹਾਂ ਤੇ ਖੜ੍ਹੇ ਕਰਨਾ, ਜ਼ਿੰਮੇਵਾਰੀ ਜਦੋਂ ਤੁਹਾਡੇ ਹੱਥ ਫੜਾ ਦਿੱਤੀ ਆ, ਕਬੀਲਦਾਰੀ ਬੰਦਾ ਜਦੋਂ ਪਰਿਵਾਰ ਦੇ ਕਿਸੇ ਮੈਂਬਰ ਦੇ ਹੱਥ ਫੜਾ ਦੇਵੇ, ਉਹ ਦੂਜੇ ਨੂੰ ਤਾਅਨਾ ਨਹੀਂ ਮਾਰ ਸਕਦਾ, ਕਿਉਂਕਿ ਕਬੀਲਦਾਰੀ ਹੁਣ ਤੁਹਾਡੇ ਹੱਥ ਆ, ਪੰਜਾਬ ਦੀ ਡੋਰ ਤੁਹਾਡੇ ਹੱਥ ਆ। ਹੁਣ ਇੱਥੇ ਲੱਖਾ ਸਿਧਾਣਾ ਜਾਂ ਫਲਾਨਾ ਜਾਂ ਧਮਕਾ, ਉਹਦੇ ਵਿੱਚ ਉਹ ਗੱਲਾਂ 'ਚ ਤੁਸੀਂ ਨਾ ਪਵੋ, ਉਹਨਾਂ ਨੂੰ ਛੱਡੋ। ਉਹ ਕੀ ਕਰਦੇ ਆ? ਦੁਕਾਨਦਾਰੀਆਂ ਚਲਾਉਂਦੇ ਆ। ਇੱਥੇ ਇੱਕ ਨਹੀਂ ਚਲਾਉਂਦਾ, ਇੱਥੇ ਲੱਖਾਂ ਦੁਕਾਨਦਾਰੀਆਂ ਲੋਕ ਚਲਾਉਂਦੇ ਆ। ਇਹ ਮੰਨਦੇ ਆਪਾਂ ਅਸੀਂ ਕਿ ਕਿਸਾਨਾਂ ਜਥੇਬੰਦੀਆਂ ਵਿੱਚ ਵੀ ਬਹੁਤ ਜਿਹੜੇ ਇਹੋ ਜਿਹੇ ਕਿਸਾਨ ਨੇ, ਜਿਹੜੇ ਕਿ ਲੀਡਰ ਨੇ, ਜਿਨ੍ਹਾਂ ਨੇ ਆਪਣੇ ਫਾਇਦਾ ਖੱਟਿਆ ਹੋਊਗਾ, ਮੰਨ ਲੈਂਦੇ ਇਹ ਗੱਲਾਂ ਨੂੰ। ਪਰ ਇੱਥੇ ਕਿਸਾਨ ਨਹੀਂ ਗਲਤ ਆ, ਇੱਥੇ ਲੱਖਾ ਸਿਧਾਣਾ ਨਹੀਂ ਗਲਤ ਆ, ਇੱਥੇ ਜਾਂ ਕੋਈ ਹੋਰ ਪੰਜਾਬ ਦਾ ਜਾਇਆ ਨਹੀਂ ਗਲਤ ਆ। ਮੁੱਖ ਮੰਤਰੀ ਸਾਹਿਬ, ਇਹ ਤੁਹਾਡਾ ਡਿਊਟੀ ਬਣਦੀ ਆ, ਤੁਹਾਡਾ ਹੱਕ ਬਣਦਾ ਗਾ, ਤੁਹਾਨੂੰ ਲੋਕਾਂ ਨੇ ਚੁਣਿਆ ਤੇ ਤੁਹਾਨੂੰ ਤੁਸੀਂ ਰਾਖੇ ਕਹਿੰਦੇ ਪੰਜਾਬ ਦੇ ਰਾਖੇ, ਜਿੰਨਾ ਤੱਕ ਉਹਨਾਂ ਨੂੰ ਰਾਖੇ ਬਣਾਇਆ ਸੀ, ਉਹ ਰਾਖੇ ਨਹੀਂ ਰਹੇ ਤਾਂ ਲੋਕਾਂ ਨੇ ਲਾਹ ਕੇ ਉਹਨਾਂ ਨੂੰ ਪਰੇ ਰੱਖ ਦਿੱਤਾ। ਇਸ ਕਰਕੇ ਹੁਣ ਤੁਹਾਨੂੰ ਰਾਖੇ ਬਣਾਇਆ, ਹੁਣ ਤੁਸੀਂ ਰਾਖੀ ਕਰਕੇ ਦਿਖਾਓ। ਵੇਖਦੇ ਹਾਂ, ਜੇ ਤੁਸੀਂ ਰਾਖੀ ਕਰ ਦਿੱਤੀ ਤਾਂ ਲੋਕ ਤੁਹਾਨੂੰ ਦੁਬਾਰੇ ਚੁਣ ਲੈਣਗੇ। ਜੇਕਰ ਤੁਸੀਂ ਪੰਜਾਬ ਦੀ ਰਾਖੀ ਨਾ ਕਰ ਸਕੇ ਤਾਂ ਭਾਈ ਲੋਕ 2027 ਦੇ ਵਿੱਚ ਹੋਰ ਅਗਲਾ ਦੇਖ ਲੈਣਗੇ। ਇਸ ਕਰਕੇ ਕਿਸੇ ਨੂੰ ਲਾਂਭੇ ਨਹੀਂ ਦੇਣੇ ਹੁੰਦੇ ਇਹ ਕਿ ਫਲਾਨਾ ਜੀ, ਉਹ ਤਾਂ ਜੇ ਕੁਛ ਉਹਨਾਂ ਨੇ ਨਹੀਂ ਕੀਤਾ, ਜੇ ਉਹਨਾਂ ਨੇ ਬਰਬਾਦੀ ਕੀਤੀ ਆ, ਜੇ ਉਹਨਾਂ ਤੋਂ ਨਹੀਂ ਕੁਝ ਕੰਟਰੋਲ ਹੋਇਆ, ਤਾਂ ਹੀ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਥ ਜਿਹੜੀ ਵਾਗਡੋਰ ਫੜਾਈ ਆ। ਤੇ ਇਸ ਕਰਕੇ ਮੈਂ ਇਹ ਚਾਹੁੰਦਾ ਗਾ ਸਰਕਾਰ ਦਾ ਤੇ ਖਾਸ ਕਰਕੇ ਮੁੱਖ ਮੰਤਰੀ ਦਾ ਜਿਹੜਾ ਇਹੋ ਜਿਹੇ ਬਿਆਨ ਕਿ ਕਿਸੇ ਉੱਤੇ ਜਿਹੜਾ ਕਿ ਜੀ ਦੇਖੋ ਉਹ ਟਰਾਲੀਆਂ 'ਚ ਤੇ ਏਸੀ ਨਹੀਂ ਸੀ, ਉਹ ਤਾਂ ਨਹੀਂ ਆਏ ਇੱਥੇ। ਤੇ ਇਹ ਭਾਸ਼ਾ ਹੁਣ ਲੋਕ ਕਹਿ ਰਹੇ ਆ ਕਿ ਭਗਵੰਤ ਮਾਨ ਦੇ ਜਿਹੜਾ ਕਿ ਬੀਜੇਪੀ ਦੀ ਭਾਸ਼ਾ ਬੋਲ ਰਹੇ ਆ, ਕਿ ਲੱਗਦਾ ਕਿ ਹੋ ਸਕਦਾ ਕਿ ਉਹਨਾਂ ਦਾ ਸਮਝੌਤਾ ਹੋ ਜਾਵੇ ਬੀਜੇਪੀ ਦੇ ਨਾਲ, ਇਹ ਵੀ ਲੋਕ ਕਹਿ ਰਹੇ ਨੇ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣੇ ਆ ਕਿ ਇਹਦੇ ਵਿੱਚ ਕੀ ਤੁਸੀਂ ਭਗਵੰਤ ਮਾਨ ਦਾ ਜਿਹੜੇ ਇਸ ਬਿਆਨ ਦੇ ਨਾਲ ਕਿੰਨੇ ਕੁ ਸਹਿਮਤ ਹੋ, ਕੀ ਕਿਸਾਨਾਂ ਨੂੰ ਕਿ ਇੱਥੇ ਏਸੀ ਨਹੀਂ, ਕੀ ਕਿਸਾਨ ਏਸੀ ਦੇ ਵਿੱਚ ਬਹਿ ਕੇ ਮੋਰਚੇ ਲਾਉਂਦੇ ਆ, ਜਾਂ ਫਿਰ ਲੱਖਾ ਸਿਧਾਣਾ ਜੇ ਬੁੱਢੇ ਜੇ ਨਾਲੇ ਦੇ ਕੋਈ ਮੁੱਦਾ ਚੁੱਕਦਾ ਜਾਂ ਕੋਈ ਹੋਰ ਮੁੱਦੇ ਚੁੱਕਦੇ ਆ ਕਿ ਭਾਈ ਉਹ ਮਾੜੇ ਹੋ ਗਏ। ਤੇ ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਲਿਖਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।